Punjab ਦੇ ਲੋਕਾਂ ਨੇ, ਆਮ ਆਦਮੀ ਪਾਰਟੀ ਨੇ, ਸਾਡੀ ਸਰਕਾਰ ਨੇ ਹਮੇਸ਼ਾ ਤੋਂ ਕਿਸਾਨਾਂ ਦਾ ਸਾਥ ਦਿੱਤਾ ਤੇ ਦਈਏ ਵੀ ਕਿਉਂ ਨਾ, ਕਿਉਂਕਿ ਅਸੀਂ ਖੁਦ ਕਿਸਾਨ, ਹੱਥੀਂ ਕਿਸਾਨੀ ਕਰਦੇ ਹਾਂ। ਪਰ ਲਗਾਤਾਰ ਹਾਈਵੇ ਦੇ ਬੰਦ ਰਹਿਣ ਕਰਕੇ ਜੋ Punjab ਦਾ ਨੁਕਸਾਨ ਹੋ ਰਿਹਾ, Punjab ਦੀ ਤਰੱਕੀ ਰੁਕ ਰਹੀ ਆ, ਨੌਜਵਾਨਾਂ ਨੂੰ ਜਿਹੜੀਆਂ ਨੌਕਰੀਆਂ ਮਿਲਣੀਆਂ ਉਹ ਰੁਕ ਰਹੀਆਂ। Punjab ਸਰਕਾਰ ਨੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਆਰੰਭ ਕੀਤਾ ਆ, ਉਹ ਇਹ ਨਾ ਆਪਾਂ ਸਮਝੀਏ ਕਿ ਕਿਸੇ ਨੂੰ ਫੜ ਕੇ ਜਾਂ ਕਿਸੇ ਨੂੰ ਮਾਰ ਕੇ ਆਪਾਂ ਨਸ਼ਾ ਖਤਮ ਕਰ ਦਾਂਗੇ। ਸਰਕਾਰ ਬੜਾ ਵਧੀਆ ਕੰਮ ਕਰ ਰਹੀ ਆ ਨਸ਼ਿਆਂ ਨੂੰ ਖਤਮ ਕਰਨ ਲਈ ਤੇ ਲੋਕ ਵੀ ਸਾਥ ਦੇ ਰਹੇ ਆ। ਪਰ ਨਸ਼ਿਆਂ ਨੂੰ ਖਤਮ ਕਰਨ ਦੇ ਨਾਲ ਨਾਲ ਸਾਨੂੰ ਬੇਰੁਜ਼ਗਾਰੀ ਖਤਮ ਕਰਨੀ ਪਊਗੀ, ਸਾਨੂੰ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਪਊਗਾ, ਨੌਕਰੀਆਂ ਦੇਣੀਆਂ ਪੈਣਗੀਆਂ, ਰੁਜ਼ਗਾਰ ਦੇ ਵਸੀਲੇ ਪੈਦਾ ਕਰਨੇ ਪੈਣਗੇ। ਤੇ ਇਹ ਤਾਂ ਹੀ ਸੰਭਵ ਹੋ ਸਕਦਾ ਜੇ ਜਿਹੜੇ ਸਾਡੇ ਹਾਈਵੇ ਆ, ਜਿਹੜੇ ਦੇਸ਼ ਦੇ ਦੂਜੇ ਸੂਬਿਆਂ ਦੇ ਨਾਲ Punjab ਨੂੰ ਜੋੜਦੇ ਆ, ਤਾਂ ਹੀ ਇੱਥੇ ਵਪਾਰੀ ਆ ਸਕਦਾ ਆ, ਤਾਂ ਹੀ ਇੱਥੇ ਇੰਡਸਟਰੀ ਆ ਸਕਦੀ ਆ, ਤਾਂ ਹੀ ਰੁਜ਼ਗਾਰ ਦੇ ਵਸੀਲੇ ਪੈਦਾ ਹੋ ਸਕਦੇ ਆ। ਅਸੀਂ ਕਿਸਾਨਾਂ ਨੂੰ ਇਹ ਬੇਨਤੀ ਕਰਦੇ ਆ, ਰਿਕੁਐਸਟ ਕਰਦੇ ਆ ਕਿ ਤੁਸੀਂ ਜੇ ਕੋਈ ਸੈਂਟਰ ਨਾਲ ਸੰਬੰਧਿਤ ਤੁਹਾਡੀਆਂ ਮੰਗਾਂ ਨੇ ਤੇ ਆਪਾਂ ਸੈਂਟਰ ਤੇ ਜਾ ਕੇ ਦਿੱਲੀ ਧਰਨਾ ਲਾਈਏ, ਆਪਾਂ Punjab 'ਚ ਧਰਨਾ ਨਾ ਲਾਈਏ। ਆਪਾਂ Punjab ਨੂੰ ਤਰੱਕੀ ਦੇ ਰਾਹ ਤੇ ਲੈ ਕੇ ਆਈਏ, Punjab ਦੇ ਵਿੱਚ ਇੰਡਸਟਰੀ ਆਵੇ, Punjab ਦੇ ਵਿੱਚ ਵਪਾਰੀ ਆਵੇ, Punjab ਦੇ ਵਿੱਚ ਕੱਚਾ ਮਾਲ ਆਵੇ ਤੇ Punjab 'ਚੋਂ ਤਿਆਰ ਹੋ ਕੇ ਇੰਡਸਟਰੀ ਆਪਣਾ ਮਾਲ ਤਿਆਰ ਕਰਕੇ ਦੂਜੀਆਂ ਸਟੇਟਾਂ ਨੂੰ, ਦੂਜਿਆਂ ਦੇਸ਼ਾਂ ਨੂੰ, ਜਿਹੜਾ ਇਹ ਸਾਡੇ ਹਾਈਵੇ ਆ ਇਹਨਾਂ ਦੇ ਵਿੱਚੋਂ ਦੀ ਹੋ ਕੇ ਦੂਜੀਆਂ ਸਟੇਟਾਂ ਨੂੰ, ਦੂਜਿਆਂ ਦੇਸ਼ਾਂ ਨੂੰ ਸਾਡਾ ਸਾਰਾ ਜਿਹੜਾ ਬਣਿਆ ਮਾਲ ਇੰਡਸਟਰੀ ਦਾ ਉਹ ਉਧਰ ਨੂੰ ਜਾਵੇ। ਤੇ ਜੇ ਅਸੀਂ ਬੱਚਿਆਂ ਨੂੰ, ਨੌਜਵਾਨਾਂ ਨੂੰ ਨੌਕਰੀਆਂ ਦਿੰਨੇ ਆ, ਰੁਜ਼ਗਾਰ ਦਿੰਨੇ ਆ, ਤੇ ਤਾਂ ਹੀ ਜਿਹੜੇ ਬੱਚੇ ਆ ਉਹ ਬੇਰੁਜ਼ਗਾਰੀ ਤੋਂ ਪਾਸੇ ਹੋ ਕੇ ਰੁਜ਼ਗਾਰ ਵਾਲੇ ਪਾਸੇ ਆ ਕੇ ਤਾਂ ਹੀ ਤਰੱਕੀ ਕਰਨਗੇ, ਤਾਂ ਹੀ ਇਹ ਜਿਹੜਾ ਨਸ਼ੇ ਦਾ ਕੋਹੜ ਆ ਉਹ ਖਤਮ ਹੋਵੇਗਾ ਤੇ ਸਾਡਾ ਜਿਹੜਾ Punjab ਆ ਮੁੜ ਤੋਂ ਰੰਗਲਾ Punjab ਬਣੂਗਾ। ਤੇ ਮੈਂ ਹੱਥ ਜੋੜ ਕੇ ਫਿਰ ਤੋਂ ਆਪਦੇ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਦਾ ਕਿ ਜੇ ਕੋਈ ਆਪਣੀਆਂ ਸੈਂਟਰ ਨਾਲ ਸੰਬੰਧਿਤ ਮੰਗਾਂ ਨੇ, ਉਹ ਆਪਾਂ ਦਿੱਲੀ ਜਾ ਕੇ ਤੇ ਉੱਥੇ ਧਰਨਾ ਲਾਈਏ ਤੇ ਆਪਣੀਆਂ ਮੰਗਾਂ ਹੱਲ ਕਰਵਾਈਏ। ਧੰਨਵਾਦ।